M L A Malerkotla, M L A Amargarh.
ਸਤਿ ਸ਼੍ਰੀ ਅਕਾਲ ਜੀ।
ਆਪ ਜੀ ਦਾ ਸਵਾਗਤ ਕਰਦੇ ਹਾਂ ਸਰ, ਜੀ ਆਇਆਂ ਨੂੰ, ਔਰ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਸ਼ੁਭ ਹੱਥਾਂ ਦੇ ਨਾਲ ਰਿਬਨ ਦੀ ਕਟਾਈ ਕਰਕੇ ਇਸ ਬਿਲਡਿੰਗ ਦਾ ਸ਼ੁਭ ਮਹੂਰਤ ਕਰੋ।
ਬੋਲੇ ਸੋ ਨਿਹਾਲ।
Welcome.
ਬੋਲੇ ਸੋ ਨਿਹਾਲ।
Thank you. ਅੱਜ ਫਰਜ਼ ਪ੍ਰਾਪਤ ਕੀਤੀ ਸੀ। ਕੀ ਹਾਲ?
ਬਿੱਟੂ ਬਨਬੋਰਾ ਸਰ।
ਅੱਛਾ।
ਆਮ ਨਾਗਰਿਕ ਸਰ, ਔਰ ਜੋ ਸਿਸਟਮ ਤੁਸੀਂ ਅੱਜ ਜਿਹੜੀ ਸਰਕਾਰ ਨੇ ਕਰ ਰਹੀ ਹੈ, ਆਧੁਨਿਕ ਤਰੀਕੇ ਨਾਲ ਬਿਲਡਿੰਗ ਬਣਾਈ ਹੈ, ਆਨਲਾਈਨ ਫਰਦ ਨਿਕਲਣ ਲੱਗੀ ਹੈ, ਅੱਧੀ ਰਾਤ ਨੂੰ ਜੇ ਅਸੀਂ ਮੋਬਾਈਲ ਤੇ ਕੱਢ ਲਈਏ, ਇੰਨੀਆਂ ਸਾਰਾ ਇਲਾਕਾ, ਸਾਰਾ ਪੰਜਾਬ, ਸਾਰੇ ਪਿੰਡ ਬਹੁਤ ਖੁਸ਼ ਨੇ।
ਸਾਰਾ ਫਰਜ਼ ਨਿਕਲ ਲਿਆ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸੀਐਮ ਸਾਹਿਬ ਤੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਗੱਜਣ ਮਾਜਰਾ ਸਾਹਿਬ ਦਾ।
ਪੈਸਾ ਪੂਸਾ ਤਾਂ ਨਹੀਂ ਕੋਈ ਪੈਸਾ ਪੂਸਾ ਲੱਗਿਆ?
ਨਹੀਂ ਨਹੀਂ, ਕੋਈ ਬਹੁਤ ਵਧੀਆ।
ਖੱਜਲ ਖੁਆਰੀ ਤਾਂ ਨਹੀਂ ਹੋਈ?
ਨਹੀਂ ਸਰ, ਕੋਈ
ਅੱਛਾ, ਬਰਫ।
ਹਾਂਜੀ, ਤੇ ਅਸੀਂ ਬਹੁਤ ਖੁਸ਼ ਹਾਂ, ਸਾਨੂੰ ਮਾਣ ਹੈ। ਅਸੀਂ ਚਾਹੁੰਦੇ ਹਾਂ ਵੀ ਅਗਲੀ ਵਾਰ ਵੀ ਸਰਕਾਰ ਤੁਹਾਡੀ ਆ। ਹਾਂਜੀ, Thank you sir.
ਹੋਰ ਵੀ ਜੋ ਕੰਮ ਰਹਿੰਦੇ।
ਹਾਂਜੀ,
ਤੁਹਾਡੀ ਆਵੇ ਤੁਹਾਡੀ।
Thank you sir.
ਮਤਲਬ ਆਮ ਪਬਲਿਕ ਦੀ ਸਰਕਾਰ ਹੈ ਜੀ, ਆਮ ਪਬਲਿਕ ਵਾਂਗ ਸਾਰੇ ਕੰਮ ਹੋ ਰਹੇ ਨੇ, ਕੋਈ ਪਰੇਸ਼ਾਨੀ ਨਹੀਂ। Thank you sir.
Neetu ਸੋਈ ਦੇ ਪਿੰਡ ਜੀ।
ਹਾਂਜੀ।
ਬਿੱਟੂ ਸਾਡੇ ਨਾਲ ਹੀ ਪੜ੍ਹਦੇ।
ਕਲਾਸਮੇਟ ਹੀ ਰਹੇ।
ਫਰਦ ਲੈਣ ਆਏ ਸੀ? ਜੀ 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 ਹਾਂਜੀ।
Thank you, thank you sir.
ਮੁਬਾਰਕਾਂ ਜੀ ਬਹੁਤ।
ਹਾਂਜੀ, thank you, thank you.
Thank you.
ਇਹ ਸਾਡੇ ਚੇਅਰਮੈਨ ਨੇ।
ਅੱਛਾ।
ਸਾਹਿਬ, ਸਤਿ ਸ਼੍ਰੀ ਅਕਾਲ ਜੀ। ਯਾਦ ਹੈ ਜੀ ਦੋ ਹਜ਼ਾਰ ਨੌ ਚ ਆਪਾਂ ਜਾਂ ਦਿੱਲੀ ਜਹਾਂਗੀਰਪੁਰ?
ਜੀ।
ਕੋਈ ਨਹੀਂ ਯਾਦ।
ਪੁਰਾਣੇ ਵਰਕਰ ਜੀ।
ਹਾਂਜੀ ਹਾਂਜੀ।
ਬਹੁਤ ਮਤਲਬ ਤਾਂ ਨਾ ਅਮਰਗੜ੍ਹ ਨੂੰ ਲੋੜ ਸੀ, ਕਿਸੇ ਵੇਲੇ ਜ਼ਿਲ੍ਹਾ ਰਿਹਾ ਜੀ ਇਹ।
ਹੂੰ।
ਹਾਂਜੀ।
ਅੱਛਾ, ਇਹ ਐਸਡੀਐਮ ਆਫਿਸ?
ਵੇਟਿੰਗ ਰੂਮ ਵੀ।
ਹਾਂਜੀ ਸਰ, ਵੇਟਿੰਗ ਰੂਮ ਵੀ ਹੈ ਸਰ, ਤੇ ਇਹਨਾਂ ਦੇ ਪਟਵਾਰੀਆਂ ਦੇ ਬੈਠਣ
ਪਟਵਾਰ।
ਆਪਣੇ ਪ੍ਰੈਸ ਕਾਨਫਰੰਸ ਤੇ ਕਾਨਫਰੰਸ ਲਈ ਬਾਹਲਾ ਵਧੀਆ ਬਣਿਆ ਸਰ।
ਅੱਛਾ ਅੱਛਾ।
ਇਹਦੇ ਉੱਪਰ ਅਸੀਂ ਤਾਂ ਕੱਲ ਖੁਦ ਹੀ ਦੰਗੇ ਰਹਿ ਗਏ ਸੀ ਕਿ ਮੌਜਾਂ ਲੱਗ ਗਈ। ਡੀਸੀ ਸਾਹਿਬ ਕਹਿੰਦੇ, ਯਾਰ ਮੇਰੇ ਨਾਲੋਂ ਵਧੀਆ ਬਣਾ ਲਿਆ ਤੁਸੀਂ।
ਨਵੀਂ ਚੀਜ਼।
ਸਟੈਂਡਰਡ ਡਿਜ਼ਾਈਨ ਬਣ ਗਿਆ ਜੀ।
ਹਾਂ।
ਜਿੱਥੇ ਵੀ ਸਬ ਤਹਿਸੀਲ ਬਣਦੀ ਹੈ, ਤਹਿਸੀਲ ਬਣਦੀ ਹੈ ਸਰ, ਉਹ design ਮੁਤਾਬਕ ਹੀ।
ਉਹ ਇਹੀ design।
ਇਹ 'ਚ ਕੋਈ ਕਮੀ ਨਹੀਂ ਹੈਗੀ ਸਰ।
ਨਹੀਂ, ਗੁੱਡ। ਨਾ ਨਾ, ਹਾਂ ਹਾਂ, ਮੁਬਾਰਕਾਂ ਜੀ।
Thank you.
ਚਲ, ਸਟੇ ਤੇ ਚੱਲ।
All target vector calling. All target vector ready for movement. All target ready for movement.